ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਅੱਜ ਬਣਾ ਰਹੇ ਸੀ ਜੀ ਆਲੂ ਵਾਲੇ ਪਰੌਂਠੇ। ਬਹੁਤ ਟਾਈਮ ਬਾਅਦ ਬਣਾ ਰਹੇ ਸੀਗੇ ਜੀ, 1.5-2 ਮਹੀਨੇ ਹੋ ਗਏ ਹੋਣਗੇ ਬਣਾਇਆਂ ਨੂੰ, ਬਣਾਏ ਨਹੀਂ ਸੀ। ਤੇ ਕੁਛ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਣ ਕਰਕੇ ਜਲਦੀ ਜਲਦੀ ਬਸ ਦਾਲ ਸਬਜ਼ੀ ਹੁੰਦੀ ਸੀ, ਰੋਟੀ ਬਣਾ ਕੇ ਚਲੇ ਜਾਂਦੇ ਸੀਗੇ। ਤੇ ਅੱਜ ਬਣਾ ਰਹੇ ਹਾਂ ਜੀ ਪਰੌਂਠੇ ਆਪਾਂ। ਇਹ ਲਾਲ ਆਲੂ ਲਏ ਨੇ ਜੀ ਆਪਾਂ, ਇਹਨਾਂ ਦੇ ਵਿੱਚ ਪਾਣੀ ਘੱਟ ਹੁੰਦਾ, ਵਧੀਆ ਪੱਕ ਜਾਂਦੇ ਨੇ ਇਹਨਾਂ ਦੇ ਜਲਦੀ। ਲੂਣ ਮਿਰਚ ਪਾ ਲਿਆ ਸੀ ਇਹਨਾਂ ਦੇ ਵਿੱਚ, ਮੇਥੀ ਪਾਈ ਸੀਗੀ ਜੀ ਇੱਕ ਸੁੱਕੀ, ਬਰੀਕ ਕੱਟ ਕੇ ਪਿਆਜ਼ ਪਾ ਲਿਆ, ਹਰੀਆਂ ਮਿਰਚਾਂ ਤੇ ਸਾਰਾ ਸਮਾਨ ਪਾ ਕੇ ਜੀਰੇ ਦਾ ਪਾ ਲਿਆ ਸੀ ਇੱਕ ਚਮਚਾ। ਮਿਕਸ ਕਰ ਲਿਆ ਚੰਗੀ ਤਰ੍ਹਾਂ ਤੇ ਨਾਲ ਨਾਲ ਆਪਾਂ ਬਣਾ ਰਹੇ ਹਾਂ ਜੀ, ਤੇ ਨਾਲ ਹੀ ਬੱਚੇ ਖਾ ਲੈਣਗੇ। ਦੇਸੀ ਘਿਓ ਲਾ ਕੇ ਪਕਾ ਰਹੇ ਹਾਂ ਜੀ ਆਪਾਂ ਪਰੌਂਠੇ ਵਗੈਰਾ, ਆਪਾਂ ਦੇਸੀ ਘਿਓ 'ਚ ਹੀ ਬਣਾਉਂਦੇ ਹੁੰਦੇ ਹਾਂ ਜੀ। ਤੇ ਇੱਥੇ ਵੌਇਸ ਓਵਰ ਕਰਤੀ ਸੀ ਮੈਂ। ਪੱਖੀ ਦਾ ਖੜਕਾ ਹੁੰਦਾ ਸੀਗਾ ਇੱਕ ਤਾਂ ਜੀ, ਇੱਕ ਚਿਮਨੀ ਲੱਗੀ ਹੋਈ ਸੀ ਅੰਦਰ, ਧੂੰਆਂ ਜ਼ਿਆਦਾ ਹੋ ਰਿਹਾ ਸੀ, ਤਾਂ ਕਰਕੇ ਫਿਰ ਵੌਇਸ ਓਵਰ ਕਰਨੀ ਪੈ ਗਈ ਜੀ। ਜਦੋਂ ਆਪਾਂ ਕੋਈ ਵੀ ਚੀਜ਼ ਟਾਈਮ ਬਾਅਦ ਬਣਾ ਕੇ ਖਾਂਦੇ ਹਾਂ ਜੀ ਜ਼ਿਆਦਾ, ਫਿਰ ਉਹ ਜ਼ਿਆਦਾ ਟੇਸਟੀ ਲੱਗਦੀ ਹੈ। ਜਿਹੜੀ ਚੀਜ਼ ਜ਼ਿਆਦਾ ਬਣਾ ਲੈਂਦੇ ਹਾਂ, ਜਲਦੀ ਬਣਾ ਲੈਂਦੇ ਹਾਂ, ਉਹਦਾ ਉਨਾ ਸਵਾਦ ਨਹੀਂ ਆਉਂਦਾ ਹੈਗਾ। ਅੱਜ ਟਾਈਮ ਬਾਅਦ ਬਣਾਏ ਸੀ ਤੇ ਸਵਾਦ ਲੱਗੇ ਜੀ। ਖਾਧਾ ਤਾਂ ਮੈਂ ਡੇਢ ਪਰੌਂਠਾ ਹੀ ਹੈ ਜੀ, ਜ਼ਿਆਦਾ ਤਾਂ ਨਹੀਂ ਖਾਧਾ ਜਾਂਦਾ, ਹੈਵੀ ਹੋ ਜਾਂਦੇ ਨੇ। ਬੱਚੇ ਤਾਂ ਇਹੋ ਜਿਹੀਆਂ ਚੀਜ਼ਾਂ ਖਾ ਕੇ ਖੁਸ਼ ਨੇ ਜੀ, ਚਾਹੇ ਰੋਜ਼ ਹੀ ਬਣਾ ਕੇ ਦੇਈ ਚੱਲੋ। ਰੋਜ਼ ਵੀ ਕੀ ਜੀ, ਉਹਨਾਂ ਨੂੰ ਤਾਂ ਚਾਹੇ ਹਰੇਕ ਟਾਈਮ ਬਣਾ ਕੇ ਦੇ ਦਿਓ, ਖੁਸ਼ ਹੋ ਜਾਂਦੇ ਨੇ ਜੀ ਇਹੋ ਜਿਹੀਆਂ ਚੀਜ਼ਾਂ ਦੇ ਤਾਂ। ਪਰ ਆਪਦੇ ਹਾਜ਼ਮ ਨਹੀਂ ਆਉਂਦੇ ਹੈਗੇ ਜੀ ਆਪਦੇ। ਚੰਗੀ ਤਰ੍ਹਾਂ ਸੇਕ ਕੇ ਦੋਨੇ ਸਾਈਡਾਂ ਆਪਾਂ ਪਕਾ ਲਾਂਗੇ ਜੀ ਇਹਨਾਂ ਨੂੰ। ਆਲੂ ਵੀ ਆਪਣੇ ਲਾਲ ਕਾਫੀ ਟਾਈਮ ਦੇ ਪਏ ਸੀਗੇ ਜੀ, ਜਿੱਦਾਂ ਦੇ ਆਪਾਂ ਨਹੀਂ ਬਣਾਏ ਹੋਣੇ ਆਲੂ, ਡੇਢ ਕੁ ਮਹੀਨੇ ਹੋ ਗਏ, ਮਹੀਨੇ ਤੋਂ ਉੱਪਰ ਹੀ ਹੋ ਗਏ ਜੀ ਲਿਆਂਦੇ ਹੋਇਆਂ ਨੂੰ, ਪਏ ਨੇ। ਤੇ ਫਿਰ ਉਹ ਖਰਾਬ ਜੇ ਨਿਸਰਨ ਜੇ ਲੱਗ ਜਾਂਦੇ ਨੇ। ਰੱਖੇ ਤਾਂ ਫਰਿੱਜ 'ਚ ਹੋਏ ਸੀ ਆਪਣੇ, ਫੇਰ ਵੀ ਨਿਸਰਨ ਜੇ ਲੱਗ ਗਏ। ਹੁਣ ਆਪਾਂ ਉਹਨਾਂ ਦੇ ਬਣਾ ਕੇ ਪਰੌਂਠੇ ਜਾਂ ਕੋਈ ਹੋਰ ਚੀਜ਼ ਬਣਾ ਲਾਂਗੇ ਜੀ ਦੋ ਚਾਰ ਵਾਰੀ ਹੋਰ। ਹਜੇ ਹੋਰ ਪਏ ਨੇ 3-4 ਕਿਲੋ, ਤੇ ਆਪਾਂ ਉਹਨਾਂ ਨੂੰ ਖਤਮ ਕਰ ਦਾਂਗੇ। ਫਿਰ ਜਦ ਜ਼ਿਆਦਾ ਨਿਸਰ ਜਾਂਦੇ ਨੇ, ਫਿਰ ਖਰਾਬ ਹੋ ਜਾਣਗੇ ਜੀ, ਫਿਰ ਉਹਨਾਂ ਦਾ ਕੁਛ ਵੀ ਨਹੀਂ ਬਣਨਾ।
ਤਾਂ ਕਰਕੇ ਆਪਾਂ ਕੋਈ ਨਾ ਕੋਈ ਚੀਜ਼ ਬਣਾ ਕੇ ਦੇ ਦਾਂਗੇ ਜੀ ਬੱਚਿਆਂ ਨੂੰ। ਬੱਚੇ ਤਾਂ ਕਹਿੰਦੇ ਰੋਜ਼ ਪਰੌਂਠੇ ਹੀ ਬਣਾ ਦਿਆ ਕਰੋ ਸਵੇਰੇ। ਪਰੌਂਠਿਆਂ ਨੂੰ ਇਹ ਜੀ ਟਾਈਮ ਲੱਗਦਾ ਜ਼ਿਆਦਾ, ਫਿਰ ਗਰਮੀ ਕਰਕੇ ਕੰਮ ਸਾਰੇ ਰਹਿ ਜਾਂਦੇ ਨੇ, ਪਰੌਂਠਿਆਂ ਵੱਲ ਹੋ ਜਾਂਦੇ ਤਾਂ ਇੱਥੇ ਹੀ ਟਾਈਮ ਲੱਗ ਜਾਂਦਾ। ਧੁੱਪ ਵੀ ਜ਼ਿਆਦਾ ਤੇਜ਼ ਹੁੰਦੀ ਹੈ ਗਰਮੀ, ਫਿਰ ਬਾਹਰ ਵੀ ਕੰਮ ਨਹੀਂ ਕਰੇ ਜਾਂਦੇ ਹੈਗੇ ਧੁੱਪ 'ਚ। ਟਾਈਮ ਬਾਅਦ ਬਣਾਏ ਤਾਂ ਵਧੀਆ ਹੀ ਲੱਗਦੇ ਨੇ ਜੀ। ਇੱਕ ਸੁੱਕੀ ਮੇਥੀ ਪਾਉਣ ਨਾਲ ਇਹਨਾਂ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਅੱਧਾ ਕੁ ਚਮਚਾ ਆਪਾਂ ਸੁੱਕੀ ਮੇਥੀ ਦਾ ਪਾ ਲਿਆ ਸੀ। ਹਰੀਆਂ ਤੇ ਲਾਲ ਦੋਨੇ ਮਿਰਚਾਂ ਪਾਈਆਂ ਸੀਗੀਆਂ, ਲਾਲ ਵੀ ਪਾ ਲਈਆਂ ਸੀ ਥੋੜ੍ਹੀਆਂ ਜਿਹੀਆਂ, ਹਰੀਆਂ ਵੀ ਪਾਈਆਂ ਸੀ ਕੱਟ ਕੇ। ਇੱਕ ਗਰਮ ਮਸਾਲਾ ਪਾ ਲਿਆ ਸੀਗਾ ਜੀ, ਬਸ ਇਹੀ ਤਿੰਨ ਚਾਰ ਕੁ ਮਸਾਲੇ ਪਾਏ ਸੀ। ਪਿਆਜ਼ ਜ਼ਰੂਰ ਪਾਉਣੇ ਹੁੰਦੇ ਆ ਜੀ ਇੱਕ। ਤੇ ਇੱਥੇ ਨਾਲ ਦੀ ਨਾਲ ਬੱਚੇ ਖਾ ਲੈਣਗੇ ਜੀ, ਬਾਅਦ ਦੇ ਵਿੱਚ ਮੈਂ ਖਾ ਲੂੰਗੀ। ਹੁਣ ਦੇ ਹੀ ਬਣਾਏ ਸੀਗੇ ਜੀ, ਹੁਣ ਦੇ ਟਾਈਮ ਦੇ। ਦੁਪਹਿਰੇ ਠੰਡੇ ਹੋਏ ਬੱਚੇ ਫਿਰ ਖਾ ਕੇ ਨਹੀਂ ਖੁਸ਼ ਹੈਗੇ। ਗਰਮ ਗਰਮ ਜ਼ਿਆਦਾ ਸਵਾਦ ਲੱਗਦੇ ਨੇ, ਕਹਿੰਦੇ ਨੇ ਕੋਈ ਵੀ ਚੀਜ਼ ਹੈ ਜੀ ਗਰਮ ਗਰਮ ਖਾ ਕੇ ਖੁਸ਼ ਨੇ। ਬਣਾਉਣੀਆਂ ਤਾਂ ਚੀਜ਼ਾਂ ਵਧੀਆ ਲੱਗਦੀਆਂ ਨੇ ਜੀ, ਪਰ ਕੰਮ ਹੋਰ ਵੀ ਬਹੁਤ ਹੋ ਜਾਂਦੇ ਨੇ ਇਕੱਲੇ ਜਾਣੇ ਕਰਕੇ, ਫਿਰ ਬਸ ਟਾਈਮ ਦੀ ਇਹ ਘਾਟ ਹੋ ਜਾਂਦੀ ਹੈ ਜੀ ਵੀ ਟਾਈਮ ਲੱਗੂਗਾ ਬਣਾਉਣ ਨੂੰ, ਹੋਰ ਕੰਮ ਕਰ ਲਾਂਗੇ ਓਨੇ ਟਾਈਮ ਦੇ ਵਿੱਚ, ਤਾਂ ਕਰਕੇ ਥੋੜ੍ਹੀ ਜਿਹੀ ਘੋਲ ਹੋ ਜਾਂਦੀ ਹੈ ਜੀ। ਕੁਛ ਸਵੇਰੇ ਸਵੇਰੇ ਮੱਝਾਂ ਵੱਲ ਵੀ ਕੰਮ ਵੱਧ ਹੁੰਦਾ, ਤਾਂ ਕਰਕੇ ਹੋ ਜਾਂਦਾ ਜੀ। ਲਓ ਜੀ, ਇਹ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਾਂਗੇ। ਜੇ ਸਾਰਿਆਂ ਦੀ ਵੀਡੀਓ ਬਣਾਈ ਤਾਂ ਜ਼ਿਆਦਾ ਲੰਬੀ ਹੋ ਜੂਗੀ, ਕਿਉਂਕਿ ਪਰੌਂਠਿਆਂ ਨੂੰ ਟਾਈਮ ਲੱਗਦਾ ਜੀ, ਇੰਨੇ ਟਾਈਮ ਦੇ ਵਿੱਚ ਰੋਟੀਆਂ ਬਣ ਜਾਂਦੀਆਂ ਨੇ, ਪਰ ਪਰੌਂਠੇ ਥੋੜ੍ਹਾ ਜਿਹਾ ਹੌਲੀ ਬਣਦੇ ਨੇ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ। ਜਿਹੜੇ ਨਵੇਂ ਆਏ ਨੇ ਆਪਣੇ ਚੈਨਲ 'ਤੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਜੀ। ਸਪੋਰਟ ਵੱਧ ਤੋਂ ਵੱਧ ਕਰਿਓ।
ਇਹ ਤਵਾ ਹੌਲਾ ਕਰਕੇ, ਜੇ ਥੋੜ੍ਹਾ ਜਿਹਾ ਤੇਜ਼ ਕਰ ਲੈਂਦੇ ਹਾਂ ਗੈਸ, ਫਿਰ ਮੱਚਣ ਲੱਗ ਜਾਂਦੇ ਨੇ। ਉਹੀ ਡੇਲੀ ਰੂਟੀਨ ਹੈ ਜੀ ਆਪਣੀ, ਉਹੀ ਦਾਲਾਂ ਸਬਜ਼ੀਆਂ, ਘੁੰਮ ਘੁਮਾ ਕੇ ਉਹਨਾਂ ਦੀ ਵਾਰੀ ਆ ਜਾਂਦੀ ਹੈ ਜੀ। ਕਿਸੇ 2 ਦਿਨ ਬਾਅਦ, ਕਿਸੇ 4 ਦਿਨ ਬਾਅਦ ਉਹੀ ਦਾਲਾਂ ਸਬਜ਼ੀਆਂ ਨੇ। ਤੇ ਅੱਜ ਬਣਾ ਰਹੀ ਸੀ ਮੈਂ ਭਿੰਡੀਆਂ ਤੇ ਨਾਲ ਪਿਆਜ਼ ਚੀਰ ਲਾਂਗੇ। ਅੱਧਾ ਕਿਲੋ ਭਿੰਡੀਆਂ ਸੀ ਤੇ ਅੱਧਾ ਕਿਲੋ ਹੀ ਆਪਾਂ ਪਿਆਜ਼ ਪਾ ਲਾਂਗੇ ਵਿੱਚ। ਤੇਲ ਪਾ ਕੇ ਭਿੰਡੀਆਂ ਪਾ ਲਈਆਂ ਆਪਾਂ ਤੇ ਸਿਰਕਾ ਪਾਇਆ ਹੋਇਆ ਜੀ ਵਿੱਚ। ਤੇ ਇੱਧਰ ਰੱਖਿਆ ਹੋਇਆ ਦੁੱਧ ਆਪਣਾ ਉਬਾਲੀ ਆਉਣ ਲਈ। ਉਬਾਲੀ ਆਉਣ ਵਾਲੀ ਹੈ ਜੀ। ਤੇ ਇਹ ਮੈਂ ਰੱਖੀ ਸੀ ਖੰਡ ਪਾ ਕੇ ਰੂਹ ਅਫਜ਼ਾ ਬਣਾਉਣ ਲਈ। ਕੋਈ ਹੋਰ ਫਲ ਫਰੂਟ ਪਿਆ ਫਰਿੱਜ 'ਚ ਆਪਣੇ ਜੀ, ਨਮਕੀਨ ਬਿਸਕੁਟ, ਕੋਈ ਚੀਜ਼ ਨਹੀਂ ਮੇਰੀ ਚੱਕ ਕੇ ਖਾਣ ਦਾ ਸ਼ੌਂਕ ਹੈਗਾ ਇੰਨਾ ਵੀ ਖਾ ਲਾਂ। ਬਸ ਗਰਮੀ ਲੱਗਦੀ ਹੈ ਤਾਂ ਰੂਹ ਅਫਜ਼ਾ ਜ਼ਰੂਰ ਬਣਾ ਕੇ ਪੀ ਲੈਂਦੇ ਹਾਂ ਗਲਾਸ ਜਾਂ ਨਿੰਬੂ ਪਾਣੀ। ਤੇ ਇੱਕ ਆਪਣਾ ਲਿਆਂਦਾ ਹੋਇਆ ਜਲ ਜੀਰਾ ਜਾਂ ਉਹ ਬਣਾ ਲੈਂਦੀ ਹੁੰਦੀ ਹਾਂ ਜੀ। ਇਹਦੇ 'ਚ ਖੰਡ ਘੋਲੀ ਹੈ ਮੇਰੀ ਗਲਾਸ 'ਚ। ਥੋੜ੍ਹਾ ਜਿਹਾ ਰੂਹ ਅਫਜ਼ਾ ਪਾ ਲਿਆ, ਦੁੱਧ ਪਾ ਲਾਂਗੇ, ਠੰਡਾ ਪਾਣੀ ਪਾ ਲਾਂਗੇ ਜੀ। ਭਿੰਡੀਆਂ ਦੀ ਲੇਸ ਬਿਲਕੁਲ ਖਤਮ ਹੋ ਗਈ ਜੀ, ਮਤਲਬ ਤਾਰਾਂ ਜਿਹੀਆਂ ਜਿਹੜੀ ਸੜਦੀ ਹੁੰਦੀ ਹੈ, ਦੇਖੋ ਬਿਲਕੁਲ ਕੱਲੀਆਂ ਕੱਲੀਆਂ ਨੇ। ਇਹ ਸਿਰਕਾ ਜਾਂ ਨਿੰਬੂ ਪਾਉਣ ਨਾਲ ਸਾਰੀਆਂ ਖਤਮ ਹੋ ਜਾਂਦੀਆਂ ਨੇ ਬਿਲਕੁਲ। ਤੇ ਪਿਆਜ਼ ਪਾ ਲੈਂਦੇ ਆਪਾਂ। ਇਹਦੇ ਵਿੱਚ ਮੈਂ ਦੁੱਧ ਪਾ ਲਿਆ ਜੀ, ਪਾਣੀ ਪਾ ਲੈਣਾ ਠੰਡਾ। ਜਲਦੀ ਦੇ ਚੱਕਰ 'ਚ ਕਈ ਵਾਰੀ ਕੰਮ ਵਧ ਹੀ ਜਾਂਦਾ। ਮਾੜਾ ਜਿਹਾ ਨਿਗਾਹ ਹਟੀ ਇੱਧਰੋਂ ਮੇਰੀ, ਦੁੱਧ ਜਦੀ ਉਬਲ ਗਿਆ। ਉਬਲਿਆ ਤਾਂ ਪਰ ਥੋੜ੍ਹਾ ਜਿਹਾ ਹੀ ਹੈ, ਸਾਫ਼ ਕਰ ਦਿੱਤਾ। ਥੋੜ੍ਹੀ ਜਿਹੀ ਝੱਗ ਜਿਹੀ ਨਿਕਲੀ ਸੀ। ਤੇ ਇਹ ਰੱਖੀ ਹੋਈ ਹੈ ਜੀ ਕਤੀਰਾ ਬੂੰਦ ਭਿਉਂ ਕੇ ਆਪਣੀ, ਇਹ ਪਾ ਲੈਂਦੀ ਹੁੰਦੀ ਹਾਂ ਮੈਂ ਇਹਦੇ ਵਿੱਚ, ਰੂਹ ਅਫਜ਼ੇ 'ਚ ਜਾਂ ਨਿੰਬੂ ਪਾਣੀ 'ਚ।
ਹੁਣ ਇਹਨੂੰ ਪੀ ਲੈਂਦੇ ਹਾਂ। ਠੰਡੀ ਹੁੰਦੀ ਹੈ ਜੀ, ਇਹ ਜ਼ਰੂਰ ਪੀਣੀ ਚਾਹੀਦੀ ਹੈ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਹੁਣ ਆ ਗਈ ਵਾਰੀ ਲੂਣ ਮਿਰਚ ਪਾਉਣ ਦੀ ਜੀ। ਅੱਜ ਆਪਾਂ ਹਰੀ ਮਿਰਚ ਨਹੀਂ ਪਾਈ ਕੋਈ ਵੀ, ਲਾਲ ਹੀ ਪਾਵਾਂਗੇ। ਫਰਿੱਜ 'ਚ ਹੈ ਨਹੀਂ ਸੀ ਕੋਈ ਤੇ ਬਾੜੀ 'ਚੋਂ ਤੋੜਨ ਮੈਂ ਗਈ ਨਹੀਂ ਜੀ, ਬਸ ਇੱਥੇ ਟਾਈਮ ਲੱਗ ਗਿਆ, ਤਾਂ ਕਰਕੇ ਆਪਾਂ ਲਾਲ ਹੀ ਪਾ ਲਾਂਗੇ। ਮੈਂ ਇਹ ਮਸਾਲੇ ਸੁੱਕੇ ਪਾ ਦਿੱਤੇ ਨੇ ਜੀ, ਇਹਨਾਂ ਨੂੰ ਥੋੜ੍ਹੇ ਜਿਹੇ ਪਾਣੀ 'ਚ ਘੋਲ ਕੇ ਵੀ ਪਾ ਸਕਦੇ ਹਾਂ। ਭਿੰਡੀਆਂ ਦੀ ਲੇਸ ਖਤਮ ਹੋ ਗਈ ਸਿਰਕਾ ਪਾਉਣ ਨਾਲ। ਜੇ ਪਾਣੀ ਦੇ ਵਿੱਚ ਘੋਲ ਕੇ ਵੀ ਮਸਾਲੇ ਪਾਵਾਂਗੇ ਆਪਾਂ, ਤਾਂ ਵੀ ਹੁਣ ਇਹ ਵਧੀਆ ਹੀ ਰਹਿਣਗੀਆਂ ਜੀ, ਐ ਨਹੀਂ ਗਿੱਲੀਆਂ ਜਿਹੀਆਂ ਹੁੰਦੀਆਂ, ਕੱਲੀਆਂ ਜਿਹੀਆਂ ਰਹਿਣਗੀਆਂ ਜੀ। ਬਸ 2-3 ਮਿੰਟਾਂ ਦੇ ਵਿੱਚ ਆਪਣੀ ਸਬਜ਼ੀ ਤਿਆਰ ਹੈ। ਮਸਾਲੇ ਕੱਚੇ ਨਾ ਰਹਿਣ, ਇੰਨਾ ਕੁ ਸੇਕ ਲਵਾਵਾਂਗੇ। ਬਸ ਹੁਣ ਰਹਿ ਗਈ ਆਪਣੀ ਰੋਟੀ ਬਣਾਉਣ ਵਾਲੀ। ਰੋਟੀ ਆਪਾਂ ਠਹਿਰ ਕੇ ਬਣਾਵਾਂਗੇ ਜੀ, ਹਜੇ ਨਹੀਂ ਬਣਾਉਣੀ। ਅਜੇ ਤਾਂ 5:30 ਹੋਏ ਨੇ ਜੀ। ਅੱਜ ਸਬਜ਼ੀ ਆਪਾਂ ਜਲਦੀ ਬਣਾ ਲਈ। ਧਾਰ ਚੋ ਕੇ ਲਿਆਵਾਂਗੇ, ਉੱਧਰ ਕੂੜਾ ਸੁੱਟ ਕੇ ਆਵਾਂਗੇ, ਫੇਰ ਆ ਕੇ ਦੇਖਦੇ ਹਾਂ ਜੀ ਰਸੋਈ ਦੇ ਜਿਹੜੇ ਹੋਰ ਕੰਮ ਨੇ। ਥੋੜ੍ਹੇ ਜਿਹੇ ਭਾਂਡੇ ਪਏ ਨੇ ਮਾਂਜਣ ਵਾਲੇ ਤੇ ਆਟਾ ਗੁੰਨ ਕੇ ਰੱਖ ਦਾਂਗੇ ਥੋੜ੍ਹਾ ਟਾਈਮ। ਹੁਣ ਮੈਂ ਪਾਏ ਸੀਗੇ ਮਸ਼ੀਨ 'ਚ ਕੱਪੜੇ, ਉਹ ਕੱਢਣ ਵਾਲੇ ਨੇ ਜੀ, ਲਾਈਟ ਚਲੀ ਗਈ, ਵਿੱਚ ਹੀ ਪਏ ਨੇ। ਥੋੜ੍ਹੀ ਜਿਹੀ ਹਨੇਰੀ ਜਿਹੀ ਆਈ ਸੀ, ਉਹਦੇ ਨਾਲ ਲਾਈਟ ਚਲੀ ਗਈ। ਲਾਈਟ ਕਰਕੇ ਪਏ ਨੇ ਜੀ, ਲਾਈਟ ਆਈ ਤੋਂ ਬਸ ਆਪਾਂ ਕੱਢ ਲਾਂਗੇ। ਕੱਪੜੇ ਅੰਦਰ ਹੀ ਸੁੱਕਣੇ ਪਾਉਣੀ ਆ ਜੀ ਮੈਂ, ਬਾਹਰ ਤੇਜ਼ ਹਵਾ ਚੱਲਦੀ ਹੈ, ਤਾਰ ਤੇ ਰਹਿੰਦੇ ਨਹੀਂ ਹੈਗੇ, ਡਿੱਗੀ ਜਾਂਦੇ ਨੇ, ਫਿਰ ਰੇਤੇ ਨਾਲ ਲਿਬੜ ਜਾਂਦੇ ਨੇ ਜੀ। ਤੇਜ਼ ਹਵਾ ਕਰਕੇ ਰੇਤਾ ਆਉਂਦਾ।
ਇੱਥੇ ਪਾ ਕੇ ਸੁੱਕਣੇ ਆਪਾਂ ਪੱਖਾ ਲਾ ਲਾਂਗੇ ਥੋੜਾ ਟਾਈਮ, ਇਹ ਤਾਂ ਹੁਣ ਸੁੱਕ ਜਾਣਗੇ। ਫਿਰ ਚੱਕ ਕੇ ਤਹਿਆਂ ਲਾ ਦਾਂਗੇ ਇਹਨਾਂ ਦੀਆਂ। ਇਹ ਕਮਰੇ ਦੇ ਵਿੱਚ ਆਪਾਂ ਆਉਂਦੇ ਵੀ ਘੱਟ ਆ ਜੀ, ਤਾਂ ਕਰਕੇ ਇੱਥੇ ਪਾ ਦਿੱਤੇ ਨੇ। ਫਿਰ ਤਹਿਆਂ ਲਾ ਕੇ ਚੱਕ ਲਾਂਗੇ। ਪੱਖੇ ਨਾਲ ਤਾਂ ਬਹੁਤ ਜਲਦੀ ਸੁੱਕ ਜਾਂਦੇ ਨੇ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਨਵੇਂ ਆਏ ਨੇ ਪਹਿਲੀ ਵਾਰੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲਓ ਜੀ, ਇਹ ਪਾ ਦਿੱਤੇ ਨੇ ਆਪਾਂ ਸੁੱਕਣੇ।